ਅ, ਮੈਂ ਇੱਥੇ ਸਵਾਲਾਂ ਦੇ ਜਵਾਬ ਦੇਣ ਲਈ ਆਇਆ, ਤਾਂ ਤੁਹਾਡੇ ਕੋਲ ਕੋਈ ਵੀ ਸਵਾਲ ਹੋਣ ਤਾਂ ਜ਼ਰੂਰ ਪੁੱਛੋ। ਬਾਕੀ ਮੈਨੂੰ ਬੇਹੱਦ ਖੁਸ਼ੀ ਹੈ ਕਿ ਮੈਂ ਇੰਨੇ ਸਾਲਾਂ ਦੇ ਬਾਅਦ ਆਪਣੀ ਮਾਦਰੀ ਜ਼ਬਾਨ ਜਾਂ ਜਿਹੜੀ ਮੇਰੀ ਮਦਰ ਟੰਗ ਹੈ, ਉਹਦੇ 'ਚ ਕੰਮ ਕਰ ਰਿਹਾ ਰਾਵੀ ਦੇ ਕੰਢੇ ਫਿਲਮ ਦੇ ਵਿੱਚ, ਔਰ ਮੇਰਾ ਐਕਸਪੀਰੀਅੰਸ ਬੜਾ ਅੱਛਾ ਰਿਹਾ ਹੈ ਕੰਮ ਕਰਨ ਦਾ, both from the direction point of view and from the part of the producers to take care of me. ਔਰ ਅ, ਬਾਕੀ ਤੱਕ ਮੇਰਾ ਖਿਆਲ ਹੈ ਜ਼ਿਆਦਾਤਰ ਜੋ ਮੈਂ ਕਹਾਂਗਾ, ਉਹ ਐਕਚੁਅਲੀ ਤੁਸੀਂ ਸਵਾਲ ਪੁੱਛੋਗੇ ਤਾਂ ਉਹਨਾਂ ਦੇ ਜਵਾਬ ਦੇ
ਸਰ, ਰਾਵੀ ਦੇ ਕੰਢੇ ਜਿਹੜਾ ਇਹ ਲੈ ਕੇ ਆਏ ਹੋ ਤੁਸੀਂ, ਕੀ ਸਟੋਰੀ ਹੈ ਜੀ, ਕੀ ਖਾਸ ਹੈ ਇਹਦੇ ਵਿੱਚ?
ਸਟੋਰੀ ਤਾਂ ਜੀ ਰਾਈਟਰ ਦੱਸਣਗੇ, ਮੈਂ ਨਹੀਂ ਦੱਸ ਸਕਦਾ।
ਬਿਲਕੁਲ।
ਮਗਰ ਅਨਯੂਜੂਅਲ ਕਹਾਣੀ ਹੈ। ਹਾਲੇ ਤੱਕ ਮੇਰੇ ਖਿਆਲ ਦੇ ਵਿੱਚ ਇਸ ਤਰ੍ਹਾਂ ਦੇ ਸਬਜੈਕਟ ਦੇ ਉੱਤੇ ਪੰਜਾਬੀ 'ਚ ਪਿਕਚਰ ਨਹੀਂ ਬਣੀ, ਤਾਂ ਇੱਕ ਨੋਵਲਟੀ ਹੈ ਇਸ ਪੁਆਇੰਟ ਆਫ View ਦੇ ਨਾਲ। ਪਰ ਕਹਾਣੀ ਰਿਵੀਲ ਮੈਂ ਨਹੀਂ ਕਰ ਸਕਦਾ ਕਿਉਂਕਿ that's a trade thing and it's to do with the writer of the film more than the actor of the film.
ਜੀ।
ਹਾਂ, ਕਹਾਣੀ ਜਿਹੜੀ ਹੈ, ਬੇਸਿਕ ਬੇਸਿਕ ਲਾਈਨ ਅਗਰ ਅਸੀਂ ਕਹਿਣਾ ਚਾਹਾਂਗੇ ਤਾਂ it is about a father and four daughters and a man who redeems them out of that.
ਹੂੰ।
ਤੋ ਮੋਰ ਔਰ ਲੈਸ ਕਹਿ ਲਓ ਇਹ ਆਊਟਲਾਈਨ ਹੈ ਕਹਾਣੀ ਦੀ। ਬਾਕੀ ਹੋਰ ਕੋਈ ਸਵਾਲ ਹੋਣ ਤਾਂ ਮੈਂ ਹਾਜ਼ਰ ਹਾਂ।
ਸਰ, ਜਿਹੜਾ ਕੰਟੈਂਟ ਹੈ ਰਾਵੀ ਦੇ ਕੰਢੇ, ਇਹਦੇ ਇਹ ਕੰਟੈਂਟ ਦਾ ਮੀਨਸ ਕੀ ਹੈ?
ਹਾਂਜੀ। ਹਾਂਜੀ।
ਜਿਹੜਾ ਰਾਵੀ ਦੇ ਕੰਢੇ ਤੁਸੀਂ ਕੰਟੈਂਟ ਦਿੱਤਾ, ਆਪਣਾ ਟਾਈਟਲ ਨੇਮ ਦਿੱਤਾ ਹੈ ਮੂਵੀ ਦਾ, ਇਹਦੇ ਬਾਰੇ ਅਸੀਂ ਜਾਣਨਾ ਚਾਹਾਂਗੇ।
ਹਾਂਜੀ। ਦੇਖੋ ਜੀ, ਰਾਵੀ ਦੇ ਕੰਢੇ ਮੈਂ ਮੈਂ ਉਹੀ ਪ੍ਰੋਬਲਮ ਇਹ ਹੈ ਕਿ ਰਾਈਟਰ ਜਾਂ ਡਾਇਰੈਕਟਰ ਹੋਣੇ ਚਾਹੀਦੇ ਨੇ ਇਹ ਜਵਾਬ ਦੇਣ ਵਾਸਤੇ, ਪਰ ਮੈਂ ਆਪਣੇ ਵੱਲੋਂ ਇੰਨਾ ਜਵਾਬ ਜ਼ਰੂਰ ਦੇ ਦਿਆਂਗਾ ਕਿ ਕਹਾਣੀ ਜਿਹੜੀ ਹੈ ਉਹ ਬੇਸਡ ਹੈ ਇੱਕ ਐਸੀ ਜਗ੍ਹਾ ਜਿਹੜੀ ਜਗ੍ਹਾ ਰਾਵੀ ਦੇ ਕੰਢੇ ਤੇ ਹੈ, ਜਿਹੜਾ ਵਿਲੇਜ ਕਹਿ ਲਓ ਜਾਂ ਸਮਾਲ ਟਾਊਨ ਕਹਿ ਲਓ, ਉਹ ਰਾਵੀ ਦੇ ਕੰਢੇ ਤੇ ਹੈ ਜਿਹੜੀ ਜਗ੍ਹਾ ਤੇ ਇਹ ਕਹਾਣੀ ਬੇਸਡ ਹੈ।
ਤੁਹਾਡੀ ਭੂਮਿਕਾ ਕੀ ਹੈਗੀ ਹੈ ਜੀ ਇਹਦੇ ਵਿੱਚ? ਤੁਹਾਡੀ ਭੂਮਿਕਾ ਕੀ ਹੈ ਜੀ?
ਮੈਂ ਅਰਜ਼ ਕੀਤੀ ਜੀ, ਚਾਰ ਕੁੜੀਆਂ ਦਾ ਪਿਓ ਹਾਂ ਮੈਂ ਪਿਕਚਰ ਦੇ ਵਿੱਚ ਔਰ ਇੱਕ ਦੁਕਾਨਦਾਰ ਹਾਂ। ਬਾਕੀ ਦੀ ਪਿਕਚਰ ਦੇਖਣ ਤੇ ਹੀ ਪਤਾ ਲੱਗੇਗਾ ਕਿ ਮੈਂ ਕੀ ਕਰ ਰਿਹਾ।
ਜੀ।
ਸਰ, ਬਾਲੀਵੁੱਡ ਦੇ ਤੀਹ ਸਾਲ ਬਾਅਦ ਪੰਜਾਬ ਦੇ ਵਿੱਚ ਵਾਪਸ ਆਏ ਹੋ, ਕੀ ਸੋਚ ਕੇ ਆਏ ਹੋ?
ਸੋਚ ਕੇ ਤਾਂ ਚੰਗਾ ਹੀ ਆਇਆ।
ਸੋਚ ਕੇ ਵਾਪਸੀ ਕੀਤੀ ਤੀਹ ਸਾਲ ਬਾਅਦ ਪੰਜਾਬ।
ਮੈਂ ਵਾਪਸੀ ਨਹੀਂ ਕੀਤੀ, ਮੈਨੂੰ ਬੁਲਾਇਆ ਤੀਹ ਸਾਲ ਬਾਅਦ ਗਿਆ।
ਜੀ।
ਇਹਦੇ 'ਚ ਭਾਈ ਸਾਹਿਬ ਮੇਰੀ ਕੋਈ ਗਲਤੀ ਨਹੀਂ ਹੈ। ਮੈਂ ਤਾਂ ਮੜੀ ਦਾ ਦੀਵਾ ਅੱਜ ਤੋਂ ਪੈਂਤੀ ਸਾਲ ਪਹਿਲਾਂ ਕਰਤੀ ਸੀ, ਜਿਹਦੇ ਨਾਲ ਇਹ ਵੀ ਅਨਾਉਂਸ ਕਰਤਾ ਸੀ that I would love to work in Punjabi cinema, ਕਿਉਂਕਿ ਪੰਜਾਬ ਮੇਰੀ ਜ਼ਮੀਨ ਹੈ ਔਰ ਪੰਜਾਬੀ ਮੇਰੀ ਜ਼ਬਾਨ ਹੈ।
ਸਰ, ਹੁਣ ਤੱਕ ਤੁਸੀਂ ਕਿੰਨੀਆਂ ਪੰਜਾਬੀ ਫਿਲਮਾਂ ਕੀਤੀਆਂ ਜੀ ਜਿਹੜੀਆਂ?
ਆਹ ਦੂਜੀ ਹੈ।
ਦੂਸਰੀ ਹੈ ਜੀ।
ਹਾਂ, ਉਹੀ ਤਾਂ ਮੈਂ ਕਹਿ ਰਿਹਾ ਇਹਨਾਂ ਨੂੰ ਦੱਸ ਰਿਹਾ ਕਿ ਤੀਹ ਸਾਲ ਦਾ ਵਕਫਾ ਜਿਹੜਾ ਨਾ, ਮੇਰੇ ਕਰਕੇ ਨਹੀਂ ਹੈ।
ਹਾਂਜੀ। Overall ਜਿਹੜਾ- ਬਿਲਕੁਲ। ਸਰ, ਬਹੁਤ ਸਾਰੇ ਜਿਹੜੇ ਤੁਹਾਡੇ ਸੀਰੀਅਲਸ ਸੀਗੇ ਔਰ ਪੰਜਾਬੀ ਫਿਲਮ ਦੇ ਵਿੱਚ ਕਿੰਨਾ ਕੁ ਡਿਫਰੈਂਸ ਦੇਖ ਰਹੇ ਹੋ ਤੁਸੀਂ ਆਪਣੀ ਲਾਈਫ ਨੂੰ ਜੋੜਦੇ ਹੋਏ?
ਲਾਈਫ ਨੂੰ ਜੋੜਦੇ ਹੋਏ?
ਜੀ ਬਿਲਕੁਲ, ਮਤਲਬ ਉੱਥੇ ਜਿਹੜਾ ਕਨਸੈਪਟ ਸੀਗਾ ਸੀਰੀਅਲਸ ਦਾ ਉਹ ਕੁਝ ਹੋਰ ਹੁੰਦਾ, ਪੰਜਾਬੀ ਫਿਲਮ ਦਾ ਕੁਝ ਹੋਰ।
ਬੇਟਾ, ਹਰੇਕ ਕਹਾਣੀ ਜਿਹੜੀ ਹੈ ਉਹ ਅਲੱਗ ਹੁੰਦੀ ਹੈ, ਹਰੇਕ ਪ੍ਰੋਜੈਕਟ ਅਲੱਗ ਹੁੰਦਾ ਹੈ, ਉਹਦਾ ਟ੍ਰੀਟਮੈਂਟ ਅਲੱਗ ਹੁੰਦਾ ਹੈ, ਆਊਟਲੁੱਕ ਅਲੱਗ ਹੁੰਦੀ ਹੈ, ਉਹਦੀ ਆਡੀਅੰਸ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ, ਉਹ ਆਊਟਲੁੱਕ ਪ੍ਰੋਡਿਊਸਰ ਡਾਇਰੈਕਟਰ ਦੀ ਅਲੱਗ ਹੁੰਦੀ ਹੈ।
ਜੀ। ਜੀ। ਹੂੰ।
ਤਾਂ ਹਰੇਕ ਪ੍ਰੋਜੈਕਟ ਦੇ ਨਾਲ ਪ੍ਰੋਡਿਊਸਰ ਡਾਇਰੈਕਟਰ ਇਹ ਸੋਚਦੇ ਨੇ ਕਿ ਆਪਾਂ ਕਿਹੜੀ ਆਡੀਅੰਸ ਦੇ ਵਾਸਤੇ ਪਿਕਚਰ ਬਣਾ ਰਹੇ ਹਾਂ।
ਹੂੰ।
ਵੈਸੇ ਤਾਂ ਜਿਹੜੇ ਵੀ ਸਬਜੈਕਟਸ ਹੁੰਦੇ ਨੇ, ਜ਼ਿਆਦਾਤਰ ਜਿਨ੍ਹਾਂ 'ਚ ਮੈਂ ਕੰਮ ਕੀਤਾ, ਉਹ ਯੂਨੀਵਰਸਲ ਨੇ, ਜਿਹੜੇ ਕਿ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਹੋ ਸਕਦੇ ਨੇ, ਕਿਉਂਕਿ ਤੁਹਾਨੂੰ ਦਿਖਾਣੇ ਹੁੰਦਾ ਕਿ ਬੰਦੇ ਕਿੱਥੋਂ ਦੇ ਨੇ, ਤਾਂ ਕੋਈ ਬੈਕਗ੍ਰਾਉਂਡ ਤਾਂ ਦੇਣਾ ਪੈਂਦਾ ਉਹਦੇ ਕਰਕੇ।
ਹੂੰ। ਹੂੰ। ਬਿਲਕੁਲ।
ਜਿਵੇਂ ਰਾਵੀ ਦੇ ਕੰਢੇ ਜਿਹੜੀ ਕਹਾਣੀ ਹੈ, ਉਹ ਸ਼ਾਇਦ ਹਿੰਦੁਸਤਾਨ ਦੇ ਇੰਟੀਰੀਅਰਸ, ਪੂਰੇ ਹਿੰਦੁਸਤਾਨ ਦੇ ਇੰਟੀਰੀਅਰਸ ਦੀ ਕਹਾਣੀ ਹੈ, ਸਿਰਫ ਪੰਜਾਬ ਦੀ ਨਹੀਂ ਹੈ।
ਹੂੰ।
ਜਿਹੜੀ ਪ੍ਰੋਬਲਮ ਉਹਦੇ ਵਿੱਚ ਹੈ ਜਾਂ ਜੋ ਕਹਾਣੀ ਕਹੀ ਜਾ ਰਹੀ ਹੈ ਉਹਦੇ ਵਿੱਚ, ਮਗਰ ਚੂੰਕਿ ਅਸੀਂ ਚੁਣਿਆ ਪੰਜਾਬ ਹੈ ਔਰ ਪਿਕਚਰ ਦੀ ਜ਼ਬਾਨ ਅਸੀਂ ਪੰਜਾਬੀ ਰੱਖੀ ਹੈ, ਇਸ ਕਰਕੇ ਉਹਨੂੰ ਆਪਾਂ ਸਿਰਫ ਪੰਜਾਬੀ ਆਡੀਅੰਸ ਵਾਸਤੇ ਲਿਮਿਟਿਡ ਨਾ ਕਰਕੇ ਉਹਨੂੰ ਯੂਨੀਵਰਸਲ ਫੀਲ ਦੇਈਏ।
ਹੂੰ।
ਮੇਰੇ ਖਿਆਲ ਦੇ ਵਿੱਚ ਤਾਂ ਉਹ ਹੋਏਗਾ ਫੀਲ ਫਿਲਮ ਦੇ ਅੰਦਰ, ਤਾਂ ਕਿ ਦੂਸਰੇ ਕਲਚਰਸ ਵੀ ਜਿਹੜੇ ਨੇ ਉਹ ਇਹਦੇ ਨਾਲ ਰਿਲੇਟ ਕਰ ਸਕਣ, ਕਿਉਂਕਿ ਆਪਣੇ ਹਿੰਦੁਸਤਾਨ ਦੇ ਵਿੱਚ ਜਿੰਨੀਆਂ ਸਟੇਟਸ ਨੇ, ਕੁਝ ਕਾਮਨ ਪ੍ਰੋਬਲਮਸ ਜਾਂ ਕੁਝ ਕਾਮਨ ਇਸ਼ੂਜ਼ ਜਿਹੜੇ ਨੇ, ਉਹ ਤਾਂ ਤਕਰੀਬਨ ਸਾਰਿਆਂ ਦੇ ਹੀ ਨੇ।
ਹੂੰ। ਬਿਲਕੁਲ।
Sir sir
sir, ਤੁਸੀਂ ਕਹਿ ਰਹੇ ਹੋ ਤੀਹ ਸਾਲ ਬਾਅਦ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਵਾਪਸੀ ਹੋਈ ਆ, ਕੀ ਕੁਝ ਚੇਂਜਸ ਜਿਹੜੇ ਨੇ ਉਹ ਤੁਹਾਨੂੰ ਦੇਖਣ ਨੂੰ ਮਿਲੇ, ਉਹ ਸੁਖਦ ਰਹੇ ਜਾਂ ਕਿਸ ਤਰੀਕੇ ਦੇ ਸੀ?
ਬੇਟਾ, ਐਕਸਪੀਰੀਅੰਸ ਤਾਂ ਐਕਸਪੀਰੀਅੰਸ ਹੀ ਹੁੰਦਾ ਹੈ।
ਜੀ।
ਥੋੜ੍ਹੇ ਸੁਖਦ ਹੁੰਦੇ ਨੇ, ਥੋੜ੍ਹੇ ਦੁਖਦ ਹੁੰਦੇ ਨੇ, ਜਾਂ ਥੋੜ੍ਹੇ ਤੁਹਾਨੂੰ ਇਨਰਿਚ ਕਰ ਰਹੇ ਹੁੰਦੇ ਨੇ, ਜਾਂ ਜ਼ਿੰਦਗੀ ਨੂੰ ਜ਼ਿਆਦਾ ਸਮਝਣ ਦੇ ਕਰੀਬ ਲੈ ਆਉਂਦੇ ਨੇ ਤੁਹਾਨੂੰ, ਹੈ ਨਾ? ਲੇਕਿਨ ਐਕਸਪੀਰੀਅੰਸ ਤਾਂ ਸਾਰੇ ਚੰਗੇ ਹੁੰਦੇ ਨੇ ਬੇਟਾ।
ਸਰ, ਇਹ ਸਟੋਰੀ ਜਿਹੜੀ ਹੈ ਵੀਹ ਪੱਚੀ ਸਾਲ
ਸਰ, ਤੁਹਾਨੂੰ ਨਹੀਂ ਲੱਗਦਾ ਤੀਹ ਸਾਲ ਦਾ ਸਫ਼ਰ ਬਹੁਤ ਜ਼ਿਆਦਾ ਹੋ ਗਿਆ, ਪੰਜਾਬ ਨੇ ਬਹੁਤ ਲੇਟ ਯਾਦ ਕੀਤਾ ਤੁਹਾਨੂੰ?
ਮੈਨੂੰ ਇਸ ਗੱਲ ਦਾ ਅਫਸੋਸ ਤਾਂ ਜ਼ਰੂਰ ਹੈਗਾ, ਪਰ ਮੈਂ ਕੰਪਲੇਨ ਵੀ ਨਹੀਂ ਕਰ ਸਕਦਾ, ਕਿਉਂਕਿ ਮੇਰਾ ਆਪਣਾ ਹੀ ਘਰ ਹੈ। ਜੇ ਘਰ ਵਾਲੇ ਹੀ ਨਾ ਬੁਲਾਉਣ ਤਾਂ ਤੁਸੀਂ ਕੀ ਕਹਿ ਲਓਗੇ, ਹੈ ਨਾ? ਜਦੋਂ ਬੁਲਾਇਆ ਉਦੋਂ ਬੜਾ ਅੱਛਾ ਲੱਗਿਆ।
ਸਰ, ਹੋਮ ਟਾਊਨ ਦੇ ਵਿੱਚ ਆ ਕੇ ਕਿਸ ਤਰ੍ਹਾਂ ਦਾ ਫੀਲ ਕਰ ਰਹੇ ਹੋ ਤੁਸੀਂ? ਲੁਧਿਆਣੇ ਤੋਂ ਤੁਸੀਂ ਜਿਹੜਾ ਹੈ ਜਨਮੇ ਹੋ ਔਰ ਫਿਰ ਅੱਜ ਲੁਧਿਆਣੇ ਦੇ ਵਿੱਚ ਆਏ ਹੋ ਤੁਸੀਂ, ਕਿੱਦਾਂ ਦਾ ਫੀਲਿੰਗ ਕਿੱਦਾਂ ਦੀ ਹੈ?
ਉਹ ਉਹ ਯਾਰ, ਮੈਂ ਹਰ ਵਾਰੀ ਆਉਣਾ ਲੁਧਿਆਣੇ ਤਾਂ ਮੈਨੂੰ ਚੰਗਾ ਹੀ ਲੱਗਦਾ, because I I am born and brought up here.
ਜੀ ਜੀ।
ਇਹ ਮੇਰਾ ਸ਼ਹਿਰ ਹੈ।
ਜੀ।
ਮੈਂ ਮਤਲਬ ਜਦੋਂ ਕਦੇ ਵੀ ਤੁਸੀਂ ਮੇਰਾ ਕੋਈ ਇੰਟਰਵਿਊ ਦੇਖਿਆ ਹੋਵੇ ਜਾਂ ਗੱਲ ਹੁੰਦੀ ਹੋਵੇ ਤਾਂ ਪ- ਸਾਰਿਆਂ ਨੂੰ ਹੀ ਪਤਾ ਕਿ ਮੈਂ ਲੁਧਿਆਣੇ ਹੀ ਜੰਮਿਆ ਪਲਿਆ, ਪੜ੍ਹਾਈ ਵਗੈਰਾ ਇੱਥੇ ਹੋਈ ਹੈ ਮੇਰੀ, ਪੇਰੈਂਟਸ ਵੀ ਮੇਰੇ ਇੱਥੇ ਰਹਿੰਦੇ ਸੀ, ਫਿਰ ਉਹਦੇ ਬਾਅਦ ਫਿਰ ਮੈਂ ਨਿਕਲ ਗਿਆ ਅੱਗੇ ਜਿੱਥੇ ਜਾਣਾ ਸੀ।
ਜੀ।
sir ਇਸ ਇਹ
ਸਰ, ਇੱਦਾਂ ਲੱਗਦਾ ਵੀਹ ਪੱਚੀ ਸਾਲ ਪੁਰਾਣੀ ਸਟੋਰੀ ਹੋਵੇ। ਸਕੂਟਰ ਖੜਾ ਪਿੱਛੇ ਲ- ਆਪਣਾ ਵੈਸਪਾ, ਉਹ ਦੇਖੋ ਜਿਹੜਾ ਸਕੂਟਰ ਖੜਾ ਹੈਗਾ, ਪੁਰਾਣੀ ਸਟੋਰੀ ਹੈ ਇਹ।
ਹਾਂਜੀ, ਹਾਂ, ਮੈਨੂੰ ਦੇਖਣ ਦੀ ਲੋੜ ਨਹੀਂ, ਮੈਨੂੰ ਪਤਾ ਹੈ ਕਿ ਵੈਸਪਾ ਹੈ।
ਹਾਂਜੀ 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 ਹਾਂ, ਮੈਂ ਦੇਖਦਾ ਨਾ ਵੈਸਪਾ ਖੜਾ ਵਾ ਤੇ
ਹਾਂ,
ਪੰਕਜ ਜੀ, ਲੋਕਾਂ ਦੇ ਪੈਸੇ ਵਸੂਲ ਹੋਣਗੇ ਫਿਲਮ ਦੇਖ ਕੇ ਜਾਂ ਵਿੱਚੋਂ ਉੱਠ ਕੇ ਆਉਣਾ ਪਏਗਾ ਫਿਰ?
ਮਤਲਬ।
ਇਹ ਕੌਣ ਦੱਸ ਸਕਦਾ ਕਿਹੜੀ ਪਿਕਚਰ ਹੈ ਜਿਹਦੇ ਬਾਰੇ ਕੌਣ ਬੰਦਾ ਜਿਹੜਾ ਇਹ ਅਨਾਉਂਸ ਕਰ ਸਕਦਾ ਹੈ ਕਿ ਇਹ ਪਿਕਚਰ ਆਪਣੇ ਪੈਸੇ ਵਾਪਸ ਲੈ ਕੇ ਆਊਗੀ?
ਲੋਕ ਪੈਸੇ ਤੁਸੀਂ ਕੰਮ ਕੀਤਾ ਇਸ ਲੋਕਾਂ ਦੇ ਪੈਸੇ ਵਸੂਲ ਹੋਣਗੇ?
ਨਹੀਂ ਨਹੀਂ, ਮੈਂ ਕੰਮ ਕੀਤਾ ਪੰਜਾਹ ਸਾਲ, ਜਿਹੜੇ ਡੇਢ ਸੌ ਸਾਲ ਤੋਂ ਵੀ ਕੰਮ ਕਰ ਰਹੇ ਨਾ, ਜਿਹੜੇ ਐਨਾਲਿਸਟ ਵੀ ਹੈਗੇ ਆ, ਉਹ ਵੀ ਅੱਜ ਤੱਕ ਡਿਸਾਈਡ ਨਹੀਂ ਕਰ ਸਕੇ ਕਿ ਆਹ ਪਿਕਚਰ ਇੰਨੇ ਕਰੋੜ ਦਾ ਬਿਜ਼ਨਸ ਕਰੂਗੀ।
ਇਹ ਬੇਟਾ ਤੁਹਾਡੀ ਮਿਹਨਤ ਹੈ, ਤੁਹਾਡੀ ਇਮਾਨਦਾਰੀ ਹੈ, ਬਾਕੀ ਤੁਹਾਡੀ ਤਕਦੀਰ ਹੈ। ਉਹਦੇ ਬਾਕੀ ਕੁਝ ਟੈਕਨੀਕਲ ਗੱਲਾਂ ਹੁੰਦੀਆਂ, ਕਿਸ ਟਾਈਮ ਤੇ ਰਿਲੀਜ਼ ਹੋ ਰਹੀ ਹੈ।
ਤੁਹਾਡੀ ਮਿਹਨਤ ਰੰਗ ਲਾਏਗੀ, ਕਹਿਣ ਦਾ ਮਤਲਬ?
ਆਪਣੇ ਵੱਲੋਂ ਤਾਂ ਅਸੀਂ ਪੂਰੀ ਮਿਹਨਤ ਕੀਤੀ ਹੈ। ਹੁਣ ਰੰਗ ਲਿਆਉਣਾ ਜਿਹੜਾ ਉੱਪਰ ਵਾਲੇ ਦੇ ਹੱਥ 'ਚ, ਸਾਡੇ ਹੱਥ 'ਚ ਨਹੀਂ ਹੈ। ਖੁਦ 'ਚ ਇਹਨਾਂ ਦੇ ਹੱਥ 'ਚ ਹੈ, ਜਿਨ੍ਹਾਂ ਨੇ ਡਿਸਟ੍ਰੀਬਿਊਟਰ ਪ੍ਰੋਡਿਊਸ ਕੀਤੀ ਹੈ ਪਿਕਚਰ ਔਰ ਅੱਗੇ ਡਿਸਟ੍ਰੀਬਿਊਟ ਕਰਨੀ ਹੈ। ਉਹ ਕਿੰਨੇ ਇੰਟੈਲੀਜੈਂਟਲੀ ਡਿਸਟ੍ਰੀਬਿਊਟ ਕਰਦੇ ਨੇ ਔਰ ਐਗਜ਼ੀਬਿਟ ਕਰਦੇ ਨੇ, ਉਹ ਇਹਨਾਂ ਦੇ ਹੱਥ ਦੇ ਵਿੱਚ ਹੈ। ਅਸੀਂ ਤਾਂ ਆਪਣਾ ਕੰਮ ਜੋ ਕਰਨਾ ਸੀ ਉਹ ਕੱਲ੍ਹ ਖਤਮ ਕਰਤਾ। ਮੈਂ ਤਾਂ ਆਪਣਾ ਕੰਮ ਕੱਲ੍ਹ ਖਤਮ ਕਰ ਦਿੱਤਾ ਪਿਕਚਰ ਦੇ। ਹੁਣ ਬਾਕੀ ਕੰਮ ਇਹਨਾਂ ਦਾ ਹੈ ਤੇ ਡਾਇਰੈਕਟਰ ਦਾ ਹੈ ਤੇ ਪੂਰੀ ਪੀਆਰ ਟੀਮ ਦਾ ਹੈ ਤੇ ਰਿਲੀਜ਼ ਟੀਮ ਦਾ ਹੈ।
ਸਰ, ਇਸ ਫਿਲਮ ਨੂੰ ਲੈ ਕੇ ਲੁਧਿਆਣਾ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਮੈਂ ਇਹ ਕਹਿਣਾ ਚਾਹੁੰਦਾ ਕਿ ਆਓ, ਆ ਕੇ ਪਿਕਚਰ ਦੇਖੋ। ਜਿੰਨੇ ਜ਼ਿਆਦਾ ਆਓਗੇ ਉਨੀ ਜ਼ਿਆਦਾ ਮੈਨੂੰ ਖੁਸ਼ੀ ਹੋਏਗੀ ਔਰ ਮੈਨੂੰ ਵੀ ਇਹ ਮਹਿਸੂਸ ਹੋਏਗਾ ਕਿ ਮੇਰੇ ਸ਼ਹਿਰ ਨੇ ਮੇਰੇ ਕੰਮ ਨੂੰ ਜੀ ਆਇਆਂ ਨੂੰ ਕਿਹਾ।
ਜੀ
ਸਰ, ਇਸ ਫਿਲਮ ਮੂਵੀ ਦੇ ਥਰੂ
ਸਰ, ਤੁਸੀਂ ਅਕਸਰ ਅ, ਜਿਵੇਂ ਨਾਟਕ ਵੀ ਕਈ ਕੀਤੇ ਨੇ ਆਪਣੀ ਜ਼ਿੰਦਗੀ ਦੇ ਵਿੱਚ, ਕਾਫੀ ਲੋਕਪ੍ਰਿਯ ਵੀ ਹੋਏ ਨੇ, ਇੱਕ ਮੈਸੇਜ ਅਲੱਗ ਵੀ ਜਾਂਦੇ। ਇਸ ਫਿਲਮ ਦੇ ਜ਼ਰੀਏ ਕੋਈ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਜੀ?
ਦੇਖੋਗੇ ਤਾਂ ਪਤਾ ਚੱਲੇਗਾ।
ਖਾਸ?
Definitely definitely film has definitely a message which
ਹਾਂ, ਬਿਲਕੁਲ।
sir
which goes out there, definitely.
ਤੇ Basically ਕਿਸ ਚੀਜ਼ ਨਾਲ ਜੁੜੀ ਫਿਲਮ ਹੈ? ਜਿਵੇਂ ਕਈ ਕਹਿੰਦੇ ਪੰਜਾਬ ਦੇ ਨਾਲ, ਜਿਵੇਂ ਪ- ਕਈ ਜਿਹੜੀ ਫਿਲਮਾਂ ਜਿਹੜੀਆਂ ਆਉਂਦੀਆਂ ਨੇ ਪੁਰਾਣੇ ਟਾਈਮ ਨਾਲ ਜਿਹੜੀਆਂ ਜੁੜੀਆਂ ਹੁੰਦੀਆਂ, ਜਿਵੇਂ ਪ- ਪਹਿਲਾਂ ਚੱਲਦਾ ਸੀ ਜਿਵੇਂ, ਤੇ ਅੱਜ ਦੇ ਟਾਈਮ 'ਚ ਕੋਈ ਫਰਕ, ਕੋਈ ਚੀਜ਼ ਖਾਸ ਦੱਸੀ ਗਈ ਫਿਲਮ ਦੇ ਵਿੱਚ?
ਹਾਂਜੀ, ਮੇਰਾ ਖਿਆਲ ਹੈ ਤੁਸੀਂ ਪਿਕਚਰ ਦੇਖੋਗੇ ਤਾਂ ਹੀ ਸਮਝ 'ਚ ਆਏਗਾ, ਪਰ ਜ਼ਾਹਿਰ ਹੈ ਕਿ ਇੱਕ ਕੰਟੈਕਸਟ ਦੇ ਵਿੱਚ ਪਿਕਚਰ ਲੈ ਕੇ ਅੱਜ ਦੇ ਸਿਚੁ ਮਤਲਬ ਪੁਰਾਣੀ ਸਿਚੁਏਸ਼ਨ ਔਰ ਅੱਜ ਦੀ ਸਿਚੁਏਸ਼ਨ ਦੇ ਉੱਤੇ ਇੱਕ ਤਰ੍ਹਾਂ ਨਾਲ ਇੱਕ ਕਮੈਂਟ ਕੀਤਾ ਗਿਆ ਹੈ ਔਰ ਇੱਕ ਤਰ੍ਹਾਂ ਨਾਲ ਇੱਕ ਸੋਲੂਸ਼ਨ ਵੀ ਆਫਰ ਕੀਤਾ ਗਿਆ ਹੈ ਔਰ ਇਹ ਵੀ ਆਫਰ ਕੀਤਾ ਗਿਆ ਕਿ ਆਪਾਂ ਅੱਗੇ ਲੁਕਿੰਗ ਫਾਰਵਰਡ ਔਰ ਆਪਣੀ ਸੋਚ ਦੇ ਨਾਲ ਅੱਗੇ ਕਿਵੇਂ ਵਧਣਾ ਹੈ।
ਸਰ, ਰੀਜਨਲ ਸਿਨੇਮਾ ਦੀ ਜਦੋਂ ਗੱਲ ਕੀਤੀ ਜਾਂਦੀ ਹੈ, ਅਕਸਰ ਹੀ ਜਿਹੜੀ ਵੱਧ ਤਾਰੀਫ ਆ ਉਹ ਸਾਊਥ ਵੱਲ ਚੱਲ ਜਾਂਦੀ ਹੈ। ਅਕਸਰ ਇਹ ਕਿਹਾ ਜਾਂਦਾ ਵੀ ਸਾਊਥ ਦੀ ਜਿਹੜੀ ਆਡੀਅੰਸ ਆ ਬਹੁਤ ਤੇਜ਼ੀ ਦੇ ਨਾਲ ਵੱਧ ਰਹੀ ਹੈ। ਤੁਸੀਂ ਪੰਜਾਬ ਨੂੰ ਵੀ ਪਿਆਰ ਕਰਦੇ ਹੋ, ਬਾਲੀਵੁੱਡ ਦੇ ਵਿੱਚ ਵੀ ਤੁਸੀਂ ਕੰਮ ਕੀਤਾ, ਪੰਜਾਬੀ ਫਿਲਮ ਇੰਡਸਟਰੀ ਨੂੰ ਤੁਸੀਂ ਇਸ ਪੂਰੇ ਸਿਨੈਰੀਓ 'ਚ ਕਿੱਥੇ ਦੇਖਦੇ ਹੋ?
ਮੈਂ ਦੇਖਦਾ, ਮੈਂ ਪਿਛਲੀਆਂ ਫਰੈਂਕਲੀ ਮੈਂ ਵਿੱਚ ਤਾਂ ਕਈ ਸਾਲ ਫਿਲਮਾਂ ਦੇਖੀਆਂ ਨਹੀਂ, ਕਦੇ ਕਦਾਈ ਪੰਦਰਾਂ ਵੀਹ ਮਿੰਟ ਦੇਖਦਾ ਸੀ, ਉਸ ਤੋਂ ਜ਼ਿਆਦਾ ਦੇਖਿਆ ਨਹੀਂ ਸੀ ਜਾਂਦਾ। ਮਗਰ ਹੁਣ ਜਿਹੜਾ ਮੈਂ ਲੇਟੈਸਟ ਕੁਝ ਸਾਲਾਂ ਤੋਂ ਅ, ਕੰਮ ਦੇਖ ਰਿਹਾ, ਮੈਨੂੰ ਲੱਗ ਰਿਹਾ ਪੰਜਾਬੀ ਇੰਡਸਟਰੀ ਦੇ ਵਿੱਚ ਬਹੁਤ ਅੱਛਾ ਕੰਮ ਹੋ ਰਿਹਾ। ਸ਼ਾਇਦ ਅ, ਇੱਕ ਵਜ੍ਹਾ ਇਹ ਵੀ ਹੈ ਕਿ ਮੈਂ ਅੱਜ ਤੁਹਾਡੇ ਸਾਹਮਣੇ ਬੈਠਾ ਹੋਇਆ।
ਸਰ, ਆਪਾਂ ਇਸ ਮੂਵੀ ਦੇ ਥਰੂ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋਗੇ?
ਦੇਖੋ ਜੀ, ਮੈਸੇਜ ਤਾਂ ਫਿਲਮ ਦੇਗੀ ਹੈ ਨਾ, ਮਗਰ ਅਗਰ ਮੈਂ ਪਹਿਲਾਂ ਤੋਂ ਤੁਹਾਨੂੰ ਦੱਸ ਦਾਂਗਾ ਤਾਂ ਉਹ ਇਸ ਤਰ੍ਹਾਂ ਲੱਗਣ ਲੱਗ ਪਏਗਾ ਮੈਂ ਤੁਹਾਨੂੰ ਕਹਾਣੀ ਦਾ ਕੁਝ ਹਿੱਸਾ ਦੱਸ ਦਿੱਤਾ। ਆਡੀਅੰਸ ਨੂੰ ਨਹੀਂ ਦੱਸਣਾ ਚਾਹੀਦਾ, ਮੇਰਾ ਇਹ ਵਿਚਾਰ ਹੈ। ਬਾਕੀ ਇਸ ਇਹ ਇਹ ਸਵਾਲ ਦਾ ਜਵਾਬ ਮੈਂ ਜਿਸ ਤਰ੍ਹਾਂ ਅਰਜ਼ ਕੀਤੀ, ਰਾਈਟਰ ਜਾਂ ਡਾਇਰੈਕਟਰ ਅਗਰ ਦੇਣਾ ਚਾਹਣ, ਇਹ ਉਹਨਾਂ ਦੀ ਇੰਡੀਪੈਂਡੈਂਸ ਹੈ। ਮੈਂ ਬਤੌਰ ਅਭਿਨੇਤਾ, ਬਤੌਰ ਐਕਟਰ ਨਹੀਂ ਦੇਣਾ ਚਾਹਾਂਗਾ, ਪਰ ਹਾਂ, definitely there is something we are saying through the film to our audience.
Sir, ਪੰਜਾਬੀਅਤ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਇਸ ਫਿਲਮ ਦੇ ਥਰੂ?
sir.
ਇਸ ਫਿਲਮ ਵਿੱਚ?
ਇਸ ਫਿਲਮ ਦੇ ਥਰੂ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਪੰਜਾਬੀ ਪੰਜਾਬ?
ਦੱਸਤਾ।
ਉਹ ਆਉਣਗੇ, ਦੇਖਣਗੇ ਤਾਂ ਸਮਝ 'ਚ ਆਊਗਾ।
ਚਲੋ ਸਾਰੇ।
ਸਰ, ਇੱਕ ਥੀਏਟਰਸ ਨੂੰ ਲੈ ਕੇ ਇੱਕ ਸਵਾਲ ਹੈ। ਥੀਏਟਰਸ ਜਿਹੜੇ ਸਿਲਵਰ, ਜਿਹੜੀ ਸਿੰਗਲ ਸਕਰੀਨ ਹੈ, ਉਹਨੂੰ ਉਹਨੂੰ ਦੇਖ ਕੇ ਇੱਕ ਸਵਾਲ ਹੈ। ਓਨਰ ਕਹਿੰਦੇ ਪਏ ਨੇ ਬਈ ਜਿਹੜਾ ਮਲਟੀਪਲੈਕਸ ਥੀਏਟਰਸ ਅੱਜ ਖੁੱਲ ਗਏ ਨੇ ਔਰ ਸਿਲਵਰ ਜਿਹੜੀ ਸਿੰਗਲ ਸਕਰੀਨ ਹੈ, ਉਹਦੇ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ ਔਰ ਲੋਕ ਉੱਥੇ ਪ੍ਰਮੋਸ਼ਨ ਦੇ ਲਈ ਹੋਰ ਪਾਸੇ ਜਾਂਦੇ ਨੇ। ਜੇ ਜੇਕਰ ਉਹ ਸਾਡੇ ਥੀਏਟਰਸ ਜਾਣ, ਉਹਨੂੰ ਪ੍ਰਮੋਟ ਕਰਨ ਤੇ ਸਾਨੂੰ ਬਿਜ਼ਨਸ ਵਧੇਗਾ। ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਮੈਂ ਫਿਰ ਤੁਹਾਡੇ ਅੱਗੇ ਹੀ ਅਰਜ਼ ਕਰ ਰਿਹਾ ਕਿ ਮੈਂ ਐਕਟਰ ਹਾਂ, ਅਭਿਨੇਤਾ ਹਾਂ, ਮੈਂ ਬਿਜ਼ਨਸਮੈਨ ਨਹੀਂ ਹਾਂ।
ਜੀ।
ਮੈਨੂੰ ਨੰਬਰਸ ਦਾ ਸਮਝ, ਨੰਬਰ ਦੀ ਸਮਝ ਨਹੀਂ ਹੈਗੀ।
ਹੂੰ।
ਪਿਕਚਰ ਕਿਵੇਂ ਚੱਲੇਗੀ, ਕਿਵੇਂ ਚਲਾਣੀ ਹੈ, ਕਿੰਨੇ ਥੀਏਟਰ 'ਚ ਰਿਲੀਜ਼ ਕਰਨੀ ਹੈ, ਇਹ ਮੇਰਾ ਕੰਮ ਨਹੀਂ। ਪਰ ਫਿਰ ਵੀ ਤੁਹਾਡੇ ਸਵਾਲ ਦਾ ਜਵਾਬ ਮੈਂ ਡੈਫੀਨਿਟਲੀ ਦੇ ਸਕਦਾ ਕਿ ਇੱਕ ਚੀਜ਼ ਡੈਫੀਨਿਟ ਆਪਾਂ ਸਾਰਿਆਂ ਨੂੰ ਹੀ ਪਤਾ ਹੈ ਕਿ ਕੰਪਿਊਟਰ ਦੀ ਵਜ੍ਹਾ ਕਰਕੇ, ਮੋਬਾਈਲ ਦੀ ਵਜ੍ਹਾ ਕਰਕੇ ਅੱਜ ਅਟੈਂਸ਼ਨ ਸਪੈਨ ਜਿਹੜਾ ਲੋਕਾਂ ਦਾ ਘਟ ਗਿਆ ਹੈ।
ਹੂੰ।
ਐਂਟਰਟੇਨਮੈਂਟ ਜਿਹੜੀ ਹੈ ਉਹ ਇਹਦੇ ਉੱਤੇ ਪ੍ਰੋਵਾਈਡਡ ਹੈ।
ਹੂੰ।
ਇਸ ਕਰਕੇ ਜਿਸ ਲਾਰਜ ਸਕੇਲ ਦੇ ਉੱਤੇ ਵੱਡੇ ਥੀਏਟਰ ਦੇ ਵਿੱਚ ਲੋਕ ਜਾਂਦੇ ਹੁੰਦੇ ਸੀ, ਕੰਪੈਰੀਟਿਵਲੀ ਘੱਟ ਹੋ ਗਏ ਨੇ।
ਬਿਲਕੁਲ।
ਮਗਰ ਅਗਰ ਤੁਸੀਂ ਉਸ ਕੈਲੀਬਰ ਦੀ, ਉਸ ਲੈਵਲ ਦੀ, ਉਸ ਵਿਜ਼ੂਅਲ ਕੁਆਲਿਟੀ ਦੀ ਪਿਕਚਰ ਬਣਾਓਗੇ ਤਾਂ ਜ਼ਰੂਰ ਲੋਕ ਜਾਣਗੇ, ਵੱਡੇ ਥੀਏਟਰ ਦੇ ਵਿੱਚ ਵੀ ਜਾਣਗੇ। ਲੇਕਿਨ ਸਮਝਦਾਰੀ ਇਸ ਚੀਜ਼ ਦੇ ਵਿੱਚ ਹੈ ਕਿ ਪਿਕਚਰ ਤੁਸੀਂ ਕਿੰਨੇ ਲੋਕਾਂ ਤੱਕ ਪਹੁੰਚਾ ਸਕਦੇ ਹੋ।
ਹੂੰ।
ਇੱਕ ਸਿੰਗਲ ਥੀਏਟਰ ਦੇ ਵਿੱਚ ਹਜ਼ਾਰ ਬੰਦਾ ਇਕੱਠਾ ਦੇਖੇ ਜਾਂ ਢਾਈ ਸੌ ਬੰਦਾ ਉਸੇ ਚੀਜ਼ ਦੇ ਚਾਰ ਸ਼ੋਜ਼ ਲਗਾਤਾਰ ਦੇਖੇ, ਉਹ ਇੱਕ ਸੈਪਰੇਟ ਗੱਲ ਹੈ।
ਠੀਕ ਹੈ।
ਅ, ਪੰਕਜ ਸਰ, ਇੱਕ ਸਵਾਲ, ਰਾਈਟ ਸਾਈਡ। ਮੈਂ ਇੱਕ ਮੀਡੀਆ ਦੇ ਵੱਲੋਂ ਸਵਾਲ ਪੁੱਛਣਾ ਨਾ, ਕਿਉਂਕਿ ਮੈਨੂੰ ਪਤਾ ਹੈ ਕਈ ਵਾਰੀ ਸਵਾਲ ਰਿਪੀਟ ਹੁੰਦੇ ਨੇ। ਅ, ਪੰਕਜ ਸਰ, ਮਾਈਸੈਲਫ ਐਂਕਰ ਮਿੱਕੀ ਜੇਕਰ, ਤੁਹਾਡੇ ਨਾਲ ਸੱਜੇ ਪਾਸੇ ਕੋ ਐਕਟਰ ਬੈਠੇ ਹੋਏ ਨੇ, ਹੈ ਨਾ, ਸਾਰੇ ਸਾਰੀ ਟੀਮ ਬੈਠੀ ਹੋਈ ਹੈ। ਹਮੇਸ਼ਾ ਦੇਖਿਆ ਜਾਂਦਾ ਹੈ ਕਿ ਜਦੋਂ ਕੋਈ ਵਿਅਕਤੀ ਕਾਫੀ ਮੀਡੀਆ ਇੰਡਸਟਰੀ ਦੇ ਵਿੱਚ ਕੰਮ ਕਰ ਲੈਂਦਾ ਹੈ, ਬਹੁਤ ਸਾਰੇ ਲੋਕਾਂ ਦੇ ਨਾਲ ਕੰਮ ਕਰ ਲੈਂਦਾ ਹੈ, ਪਤਾ ਲੱਗਦਾ ਹੈ ਕਿ ਜਦੋਂ ਉਹ ਅੱਜ ਕੱਲ੍ਹ ਦੀ ਪੀੜ੍ਹੀ ਦੇ ਨਾਲ ਕੰਮ ਕਰਦਾ ਹੈ, ਉਹ ਕੰਮ ਕਰਨ ਦਾ ਤਰੀਕਾ ਜਾਂ ਅੱਜ ਕੱਲ੍ਹ ਪੀੜ੍ਹੀ ਜਿਹੜੀ ਕੰਮ ਕਰ ਰਹੀ ਹੈ ਉਹਦੇ ਨਾਲ ਬੌਂਡ ਦਾ ਕੁਝ ਹੁੰਦਾ ਹੈ ਕਿ ਕਿ ਬੌਂਡ ਬਣਾਉਣ ਦੇ ਵਿੱਚ ਦਿੱਕਤ ਆਉਂਦੀ ਹੈ ਜਾਂ ਜਲਦੀ ਬੌਂਡ ਬਣ ਜਾਂਦਾ ਹੈ? ਜਦੋਂ ਤੁਸੀਂ ਫਿਲਮ ਕਰਦੇ ਹੋ, ਹਮੇਸ਼ਾ ਹੀ ਤੁਸੀਂ ਰੋਲ ਪਲੇ ਕਰਦੇ ਹੋ, ਸ਼ਾਇਦ ਉਹ ਤੁਹਾਡੇ ਬੇਟਾ ਵੀ ਹੋ ਸਕਦਾ ਹੈ, ਸ਼ਾਇਦ ਉਹ ਫਿਲਮ ਦੇ ਵਿੱਚ ਦੁਸ਼ਮਣ ਵੀ ਹੋ ਸਕਦਾ ਹੈ, ਪਰ ਉਹ ਤੁਹਾਡੇ ਅੱਗੇ ਐਕਟਿੰਗ ਕਰਦੇ ਹੋਏ ਤੁਹਾਨੂੰ ਲੱਗਿਆ ਕਿ ਕੋਈ ਅੱਗੇ ਝਿਜਕ ਰਿਹਾ ਹੈ ਜਾਂ ਤੁਸੀਂ ਉਹਨਾਂ ਨੂੰ ਕੰਫਰਟ ਕੀਤਾ ਹੋਵੇ, ਜਿਵੇਂ ਹਰੀਸ਼ ਸਰ ਹੋ ਗਏ?
Not at all. ਨਹੀਂ ਨਹੀਂ ਹਰੀਸ਼ ਤਾਂ ਬਹੁਤ ਹੀ ਪ੍ਰੋਫੈਸ਼ਨਲ ਐਕਟਰ ਹੈ। He is a very seasoned man. All the actors sitting over here were extremely comfortable or we worked like a family. We were like a family together on the sets. ਉਹ ਮਸਤੀ ਵੀ ਕਰ ਲੈਂਦੇ ਸੀ ਥੋੜੇ ਜਿਹੇ, ਕੰਮ ਜਿਹੜਾ ਕਰਨਾ ਹੁੰਦਾ ਸੀ ਉਦੋਂ ਫਿਰ।
ਕੋਈ ਅਜਿਹਾ ਕਿੱਸਾ ਜਿਹੜਾ, ਕਿਉਂਕਿ ਉਹ ਟਿੰਕਾ ਜੱਟ ਸਰ ਦੇਖੀ ਹੋਈ ਹੈ ਤੇ ਉਹ ਆਪਾਂ ਅਹ, ਦੇਖਦੇ ਹਾਂ ਕਿ ਸਾਰੇ ਯੰਗਸਟਰ ਨੇ, ਕੋਈ ਇਹੋ ਜਿਹੀ ਹਰਕਤ ਜਾਂ ਕੋਈ ਫਨੀ ਮੂਮੈਂਟ ਕੋਈ ਫਿਲਮ ਦੇ ਵਿੱਚ?
ਨਹੀਂ, ਫਨੀ ਮੂਮੈਂਟ ਉਹਨਾਂ ਦਾ ਹੋਏਗਾ ਸ਼ਾਇਦ, ਮੇਰੇ ਕੋਲ ਤਾਂ ਹੈ ਨਹੀਂ ਕੋਈ ਮਗਰ ਮੇਰਾ ਕੰਫਰਟ ਲੈਵਲ ਅਮੇਜ਼ਿੰਗ ਸੀ ਔਰ ਮੈਂ ਬੜਾ ਇੰਪ੍ਰੈਸ ਸੀ ਕਿ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਜਿੰਨੀ ਵੀ ਟੀਮ ਸੀ ਸਾਡੀ, ਮੈਂ ਵਿਦਆਊਟ ਐਕਸੈਪਸ਼ਨ ਗੱਲ।